ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਜਦੋਂ ਰਾਜੇ ਜਨਕ ਨੇ 1000 ਗਾਵਾਂ ਲਿਆਂਦੀਆਂ ਸੀ ਆਪਣੇ ਰਾਜ ਦਰਬਾਰ ਦੇ ਵਿੱਚ, ਕਿਸ ਮਕਸਦ ਨੂੰ ਮੁੱਖ ਰੱਖ ਕੇ ਰਿਖੀਆਂ ਨੇ ਕਿਵੇਂ ਸਮਝਾਇਆ ਸੀ ਰਾਜਾ ਜਨਕ ਨੂੰ, ਤੇ ਰਾਜੇ ਜਨਕ ਨੂੰ ਗਿਆਨ ਹੋਇਆ ਤੇ ਹੋਇਆ ਕਿਵੇਂ ਸੀ? ਆਓ ਜੀ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਰਾਜੇ ਜਨਕ ਨੇ ਚਾਹਿਆ ਸੀ ਮੈਂ ਪਰਮ ਪਦ ਹਾਸਲ ਕਰ ਲਵਾਂ, ਉਹਨੇ ਸੋਚ ਕੇ ਵਿਚਾਰ ਕੇ 1000 ਗਾਵਾਂ ਲਿਆਂਦੀਆਂ। ਆਪਦੇ ਸੰਤਰੀਆਂ ਮੰਤਰੀਆਂ ਨਾਲ ਸਲਾਹ ਕਰਕੇ ਜਦੋਂ ਗਾਵਾਂ ਲਿਆਂਦੀਆਂ, ਹਰ ਇੱਕ ਗਾਂ ਦੇ ਸਿੰਗ ਦੇ ਨਾਲ 20-20 ਮੋਹਰਾਂ ਬੰਨ੍ਹਤੀਆਂ ਸੀ ਤੇ ਹੁਕਮ ਦਿੱਤਾ ਸੀ, ਜਿਹੜਾ ਵੀ ਕੋਈ ਵਿੱਦਿਆ ਦੇ ਵਿੱਚ ਜਿਹਨੂੰ ਬਹੁਤ ਗਿਆਨ ਹੋਵੇਗਾ, ਜਿਹੜਾ ਸ਼ਾਸਤਰਾਰਥ ਵਿੱਚ ਜਿੱਤ ਜਾਏਗਾ, ਉਹ ਇਹ ਗਾਵਾਂ ਲਿਜਾ ਸਕਦਾ। ਕਈ ਮਹੀਨੇ ਵਿਦਵਾਨਾਂ ਦੀ ਆਪਸ ਵਿੱਚ ਬਹਿਸ ਹੁੰਦੀ ਰਹੀ। ਵੱਖਰੇ ਵੱਖਰੇ ਮਤ ਸਾਰਿਆਂ ਨੇ ਆਪਣੇ ਇੱਕ ਵਿਸ਼ੇ ਨੂੰ ਲੈ ਕੇ ਜਿਹੜੇ ਪੇਸ਼ ਕੀਤੇ ਆ। ਜਦੋਂ ਬਹਿਸ ਲੰਮਾ ਸਮਾਂ ਚੱਲੀ ਆ ਤਾਂ ਉਹਦੇ ਵਿੱਚੋਂ ਆਖਰ ਇੱਕ ਰਿਖੀ ਸੀ ਜਿਹੜਾ ਸੀ ਯਾਗਿਆਵਲਕ, ਉਹ ਸਾਰਿਆਂ ਚੋਂ ਅੱਵਲ ਆਇਆ। 1000 ਗਾਵਾਂ ਮੋਹਰਾਂ ਸਮੇਤ ਉਹਨੂੰ ਦਿੱਤੀਆਂ ਗਈਆਂ। ਫਿਰ ਰਾਜਾ ਜਨਕ ਕਹਿਣ ਲੱਗਾ, ਇਸੇ ਤਰ੍ਹਾਂ ਮੈਂ ਮੋਹਰਾਂ ਸਮੇਤ 1000 ਗਾਵਾਂ ਹੋਰ ਦਊਂਗਾ ਜਿਹੜਾ ਮੈਨੂੰ ਅੰਦਰ ਜਾ ਕੇ ਗਿਆਨ ਕਰਾ ਦੇਵੇ। ਯਾਗਿਆਵਲਕ ਗਿਆਨੀ ਸੀ, ਵਾਚਕ ਗਿਆਨਾਂ ਨਾਲ ਸਾਰੇ ਸਿਧਾਂਤਾਂ ਨੂੰ ਸਮਝਾ ਦਿੰਦਾ ਸੀ, ਪਰ ਅੰਦਰੋਂ ਗਿਆਨ ਭਾਵ ਅਨੁਭਵ ਨਹੀਂ ਕਰਵਾ ਸਕਿਆ ਸੀ ਰਾਜੇ ਜਨਕ ਨੂੰ। ਆਖਰ ਕੀ ਕੀਤਾ ਰਾਜੇ ਨੂੰ ਜਦੋਂ ਪਤਾ ਲੱਗਾ ਵੀ ਇਹ ਵੀ ਮੈਨੂੰ ਗਿਆਨ ਨਹੀਂ ਦੇ ਸਕਦਾ, ਤਾਂ ਰਾਜੇ ਨੇ ਇੱਕ ਸਿੰਘਾਸਣ ਬਣਾਇਆ ਉਹਦੇ ਵਾਸਤੇ ਕਿ ਜਿਹੜਾ ਮੈਨੂੰ ਗਿਆਨ ਦੇਵੇਗਾ ਉਹਨੂੰ ਮੈਂ ਇੱਥੇ ਬਿਠਾਵਾਂਗਾ। ਇਸ ਤੋਂ ਬਾਅਦ ਉਹਨੇ ਮੁਲਕ ਦੇ ਸਾਰੇ ਮਹਾਤਮਾ, ਰਿਖੀ, ਜਿੰਨੇ ਵੀ ਪੰਡਿਤ ਵਿਦਵਾਨ ਸੀ ਸਾਰੇ ਬੁਲਾ ਲਏ। ਕਹਿਣ ਲੱਗਾ, ਮੈਂ ਇੰਨੀ ਜਲਦੀ ਗਿਆਨ ਮੰਗਦਾ ਜਿੰਨੀ ਜਲਦੀ ਇਨਸਾਨ ਘੋੜੇ 'ਤੇ ਸਵਾਰ ਹੁੰਦਾ, ਕੋਈ ਘੋੜ ਸਵਾਰ। ਹੁਣ ਘੋੜੇ 'ਤੇ ਸਵਾਰ ਹੋਣ 'ਚ ਕਿੰਨਾ ਕੁ ਸਮਾਂ ਲੱਗਦਾ ਸੰਗਤ ਜੀ, ਆਪਾਂ ਜਾਣਦੇ ਹਾਂ। ਜਿਹੜੇ ਘੋੜ ਸਵਾਰ ਨੇ ਬੜੀ ਤੇਜ਼ੀ ਨਾਲ ਅੱਖ ਦੇ ਫੁਰਨੇ ਦੇ ਵਿੱਚ ਘੋੜੇ 'ਤੇ ਸਵਾਰ ਹੋ ਜਾਂਦੇ ਆ। ਹੁਣ ਰਿਖੀ ਸੋਚਦੇ ਆ, ਗਿਆਨ ਕੋਈ ਘੋਲ ਕੇ ਪਿਲਾਉਣ ਵਾਲੀ ਚੀਜ਼ ਨਹੀਂ ਕਿ ਰਾਜੇ ਜਨਕ ਨੂੰ ਪਿਆ ਦਈਏ, ਪਹਿਲਾਂ ਕੁਝ ਲਿਖਾਈਏ ਪੜ੍ਹਾਈਏ ਫੇਰ ਹੀ ਅੱਗੇ ਦੱਸਾਂਗੇ। ਇੰਨੇ ਵਿੱਚ ਆ ਗਏ ਉੱਥੇ ਅਸ਼ਟਾਵਕਰ ਜੀ। ਦੇਖੋ ਸੰਗਤ ਜੀ, ਕਈਆਂ ਕੋਲ ਨਾ ਆਤਮਿਕ ਗਿਆਨ ਹੁੰਦਾ, ਪਰ ਸਰੀਰ ਕਰਕੇ ਉਹ ਕੋਝੇ ਹੁੰਦੇ ਆ ਤੇ ਦੁਨੀਆ ਦੇ ਲੋਕ ਉਹਨਾਂ ਦਾ ਮਖੌਲ ਵੀ ਉਡਾਉਂਦੇ ਆ। ਪਰ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਈਆਂ ਕੋਲ ਇਤਨਾ ਗਿਆਨ ਹੁੰਦਾ, ਕਿ ਉਹ ਰਾਹ ਪਈਏ ਜਾਣੀਏ ਜਾਂ ਵਾਹ ਪਈਏ ਜਾਣੀਏ ਵਾਲੀ ਗੱਲ ਹੁੰਦੀ ਆ। ਇਸ ਤਰ੍ਹਾਂ ਜਦੋਂ ਅਸ਼ਟਾਵਕਰ ਜੀ ਸਭਾ ਵਿੱਚ ਆਏ ਆ, ਉਹ ਸਰੀਰ ਦੇ ਕੁੱਬੇ ਸਨ, 8 ਵਲ ਪੈਂਦੇ ਸੀ ਉਹਨਾਂ ਦੇ ਸਰੀਰ ਵਿੱਚ। ਉਹਨਾਂ ਨੇ ਸੋਚਿਆ ਜੇ ਰਾਜੇ ਨੂੰ ਗਿਆਨ ਨਾ ਹੋਇਆ, ਜਿੰਨੇ ਵੀ ਮਹਾਤਮਾ ਦਾ ਭੇਖ ਆ, ਜਿੰਨਿਆਂ ਨੇ ਵੀ ਇਹ ਬਾਣਾ ਪਾਇਆ ਹੋਇਆ, ਪਹਿਰਾਵਾ ਪਾਇਆ, ਉਹਨੂੰ ਲਾਜ ਲੱਗ ਜੂਗੀ। ਇਸ ਕਰਕੇ ਉਹ ਸੋਚ ਕੇ ਚੁੱਪਚਾਪ ਉੱਠੇ ਤੇ ਸਿੰਘਾਸਨ ਤੇ ਜਾ ਬੈਠੇ। ਰਿਖੀਆਂ ਨੇ ਸੋਚਿਆ ਵੀ ਕੋਈ ਪਾਗਲ ਬੰਦਾ ਜਿਹੜਾ ਸਿੰਘਾਸਨ ਤੇ ਆ ਕੇ ਬਹਿ ਗਿਆ। ਸਾਰੇ ਹੱਸ ਪਏ। ਅਸ਼ਟਾਵਕਰ ਜੀ ਨੇ ਕਿਹਾ ਵੀ ਮੈਂ ਤਾਂ ਸਮਝਦਾ ਸੀ ਇਹ ਮਹਾਤਮਾ ਦੀ ਸਭਾ, ਮਗਰ ਨਹੀਂ, ਇਹ ਤਾਂ ਚਮਾਰਾਂ ਦੀ ਸਭਾ। ਇਹ ਆਤਮਾ ਨੂੰ ਨਹੀਂ ਵੇਖਦੇ, ਸਰੀਰ ਨੂੰ ਦੇਖਦੇ ਆ। ਸਰੀਰ ਨੂੰ ਦੇਖਣਾ ਚਮਾਰਾਂ ਦਾ ਕੰਮ ਹੁੰਦਾ, ਉਹ ਚੰਮ ਦਾ ਕੰਮ ਕਰਦੇ ਆ। ਕਹਿੰਦੇ ਵਿਦਵਾਨਾਂ ਦੀ ਸਭਾ ਨਹੀਂ ਹੋ ਸਕਦੀ। ਸਾਰੇ ਉੱਥੇ ਚੁੱਪ ਹੋ ਗਏ। ਰਿਖੀ ਨੇ ਕਿਹਾ, ਰਾਜਾ ਤੂੰ ਗਿਆਨ ਲੈਣਾ? ਰਾਜੇ ਨੇ ਆਖਿਆ, ਬਿਲਕੁਲ ਜੀ। ਅਸ਼ਟਾਵਕਰ ਨੇ ਕਿਹਾ ਕਿ ਗਿਆਨ ਦੀ ਕੁਝ ਦਕਸ਼ਣਾ ਵੀ ਹੁੰਦੀ ਆ, ਸ਼ੁਕਰਾਨਾ ਵੀ ਹੁੰਦਾ, ਦੇਵੇਂਗਾ? ਰਾਜੇ ਨੇ ਕਿਹਾ, ਜੋ ਕੁਝ ਮੇਰੀ ਸਮਰੱਥਾ, ਮੇਰੀ ਤਾਕਤ ਹੋਊਗੀ, ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ। ਅਸ਼ਟਾਵਕਰ ਨੇ ਕਿਹਾ, ਮੈਂ ਉਹੀ ਮੰਗੂੰਗਾ ਜੋ ਕੁਝ ਤੇਰੀ ਤਾਕਤ ਵਿੱਚ ਆ। ਅੱਛਾ, ਮੈਂ ਤੈਨੂੰ ਇਹ ਆਖਦਾ, ਮੈਨੂੰ ਤਿੰਨ ਚੀਜ਼ਾਂ ਆਪਣੀਆਂ ਦੇ ਦੇ, ਮੈਂ ਤਿੰਨ ਚੀਜ਼ਾਂ ਤੇਰੇ ਤੋਂ ਮੰਗਦਾ ਹਾਂ। ਪਹਿਲੀ ਆ ਤਨ, ਭਾਵ ਸਰੀਰ, ਦੂਜੀ ਆ ਮਨ, ਜਿਹੜਾ ਸੂਖਮ ਰੂਪ ਦੇ ਵਿੱਚ ਨਜ਼ਰ ਨਹੀਂ ਆਉਂਦਾ, ਤੇ ਤੀਜੀ ਆ ਤੇਰਾ ਧਨ। ਤਨ, ਮਨ, ਧਨ, ਤਿੰਨੇ ਚੀਜ਼ਾਂ ਹੀ ਉਹ ਅਸ਼ਟਾਵਕਰ ਜੀ ਨੇ ਮੰਗ ਲਈਆਂ ਨੇ। ਰਾਜੇ ਨੇ ਥੋੜ੍ਹੀ ਦੇਰ ਸੋਚ ਕੇ ਕਿਹਾ ਕਿ ਮੈਂ ਦਿੱਤੀਆਂ। ਅਸ਼ਟਾਵਕਰ ਨੇ ਆਖਿਆ, ਫਿਰ ਸੋਚ ਲੋ ਰਾਜਨ, ਮੁੜ ਕੇ ਪਛਤਾਉਣਾ ਨਾ ਪੈ ਜੇ। ਰਾਜੇ ਨੇ ਕਿਹਾ, ਸੋਚ ਲਿਆ। ਅਸ਼ਟਾਵਕਰ ਨੇ ਕਿਹਾ, ਤੇ ਸੰਕਲਪ ਆ ਤੁਹਾਡਾ ਇਹ? ਰਾਜੇ ਨੇ ਸੰਕਲਪ ਭਰ ਦਿੱਤਾ। ਉਹਨਾਂ ਦਿਨਾਂ ਵਿੱਚ ਰਿਵਾਜ ਸੀ, ਪਾਣੀ ਦੀ ਚੂਲੀ ਭਰਦੇ ਸੀ ਤੇ ਇਕਰਾਰਨਾਮਾ ਹੋ ਜਾਂਦਾ ਸੀ। ਹੁਣ ਅਸ਼ਟਾਵਕਰ ਜੀ ਰਾਜੇ ਨੂੰ ਰੋਹਬ ਨਾਲ ਕਹਿੰਦੇ ਆ, ਦੇਖ ਰਾਜਾ, ਤੂੰ ਮੈਨੂੰ ਆਪਣਾ ਤਨ ਵੀ ਦਿੱਤਾ, ਮਨ ਵੀ ਦਿੱਤਾ, ਧਨ ਵੀ ਦਿੱਤਾ, ਇਹਦਾ ਮਾਲਕ ਹੁਣ ਮੈਂ ਆ, ਤੂੰ ਨਹੀਂ। ਮੈਂ ਹੁਕਮ ਦਿੰਨਾ, ਸਾਰਿਆਂ ਦੀਆਂ ਜੁੱਤੀਆਂ 'ਚ ਜਾ ਕੇ ਬਹਿ ਜਾ, ਜਿੱਥੇ ਸਾਰਿਆਂ ਨੇ ਜੋੜੇ ਉਤਾਰੇ ਹੋਏ ਆ, ਜਾ ਜਾ ਕੇ ਉੱਥੇ ਬਹਿ ਜਾ। ਹੁਣ ਦਰਬਾਰ 'ਚ ਸਨਾਟਾ ਛਾ ਗਿਆ, ਚੁੱਪ ਹੋ ਗਏ। ਆਪਣੀ ਰਈਅਤ, ਆਪਣਾ ਰਾਜ ਹੋਵੇ, ਆਪਣੇ ਨੌਕਰ ਹੋਣ ਤੇ ਇਸ ਤਰ੍ਹਾਂ ਕਰਨਾ ਕਿਸੇ ਰਾਜੇ ਨੂੰ ਬਹੁਤ ਮਾਣ ਸਨਮਾਨ ਨੂੰ ਠੇਸ ਪਹੁੰਚਣ ਵਾਲੀ ਗੱਲ ਆ। ਪਰ ਇਹ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਹੋਰ ਕੋਈ ਹੁੰਦਾ ਤੇ ਨਾ ਬਹਿੰਦਾ, ਪਰ ਰਾਜਾ ਸਮਝਦਾਰ ਸੀ, ਜਰਾ ਵੀ ਨਾ ਝੁੰਝਲਾਇਆ, ਚੁੱਪਚਾਪ ਜੁੱਤੀਆਂ ਜੋੜਿਆਂ 'ਚ ਜਾ ਕੇ ਬਹਿ ਗਿਆ।
ਅਸ਼ਟਾਵਕਰ ਨੇ ਕਿਉਂ ਕੀਤਾ? ਇਸ ਵਾਸਤੇ ਕਿ ਜਿਹੜੀ ਲੋਕ ਲਾਜ ਆ ਉਹ ਲਹਿ ਜੇ ਪਹਿਲਾਂ। ਲੋਕ ਲਾਜ ਬੜੀ ਭਾਰੀ ਰੁਕਾਵਟ ਆ। ਵੱਡੇ ਵੱਡੇ ਅਸੀਂ ਢਹਿੰਦੇ ਦੇਖੇ ਜੋਰਾਵਰ ਸੁਥਰਾਣੇ, ਇੱਥੇ ਆ ਕੇ ਵੱਡੇ ਵੱਡੇ ਢਹਿ ਜਾਂਦੇ ਆ। ਅਸ਼ਟਾਵਕਰ ਨੇ ਆਖਿਆ, ਇਹ ਧਨ ਮੇਰਾ ਹੈ, ਮੇਰੇ ਧਨ ਵਿੱਚ ਮਨ ਨਾ ਲਿਆ। ਰਾਜੇ ਦਾ ਖਿਆਲ ਔਰਤਾਂ ਵੱਲ ਜਾਂਦਾ, ਫਿਰ ਮੁੜ ਆਉਂਦਾ, ਇਹ ਵੀ ਰਿਖੀ ਦਾ ਏ। ਇਹ ਸੰਗਤ ਜੀ ਰਾਜੇ ਦੇ ਮਨ ਦੇ ਵਿੱਚ ਫੁਰਨੇ ਆ ਰਹੇ ਆ, ਇੱਕ ਆ ਰਿਹਾ ਇੱਕ ਜਾ ਰਿਹਾ, ਵਾਰ-ਵਾਰ ਫੁਰਨੇ ਆਉਂਦੇ ਆ। ਹੁਣ ਦੇਖੋ ਮਨ ਦੀ ਆਦਤ ਕੀ ਆ, ਇਹ ਕਦੀ ਵਿਹਲਾ ਨਹੀਂ ਬਹਿੰਦਾ, ਕੁਝ ਨਾ ਕੁਝ ਸੋਚਦਾ ਰਹਿੰਦਾ, ਕਿਹਤੋਂ ਕਿੰਨੇ ਲੈਣੇ ਪੈਸੇ, ਕਿਹਦੇ ਕਿੰਨੇ ਦੇਣੇ ਆ, ਆਉਣ ਵਾਲੇ ਸਮੇਂ ਦੀ ਚਿੰਤਾ, ਬੀਤੇ ਸਮੇਂ ਦੀਆਂ ਯਾਦਾਂ ਇਹਦੇ ਅੰਦਰ ਹੀ ਹੁੰਦੀਆਂ। ਸੋ ਰਾਜੇ ਦੇ ਇਹ ਖਿਆਲ ਆ ਜਿਹੜੇ ਮੁੜ ਮੁੜ ਆਉਂਦੇ ਆ। ਰਿਖੀ ਦੇਖਦਾ ਰਿਹਾ। ਆਖਰਕਾਰ ਰਾਜਾ ਅੱਖਾਂ ਬੰਦ ਕਰਕੇ ਬਹਿ ਗਿਆ ਕਿ ਨਾ ਬਾਹਰ ਝਾਕਾਂ, ਨਾ ਸੁਰਤ ਬਾਹਰ ਜਾਊਗੀ। ਇਹ ਰਿਖੀ ਚਾਹੁੰਦਾ ਸੀ ਅਸ਼ਟਾਵਕਰ। ਆਪਣਾ ਮਤਲਬ ਪੂਰਾ ਹੁੰਦਾ ਦੇਖ ਕੇ ਰਿਖੀ ਨੇ ਕਿਹਾ, ਤੂੰ ਕਿੱਥੇ ਆ? ਕਹਿੰਦਾ ਮੈਂ ਅੰਦਰ ਆ। ਰਿਖੀ ਨੇ ਕਿਹਾ, ਜਿਹੜਾ ਮਨ ਆ ਉਹ ਵੀ ਤੂੰ ਰਾਜਨ ਮੈਨੂੰ ਦੇ ਚੁੱਕਾ, ਖਬਰਦਾਰ ਉਹਦੇ ਵਿੱਚੋਂ ਕੋਈ ਖਿਆਲ ਨਾ ਜਗਾਈ, ਉਹਦੇ ਵਿੱਚੋਂ ਕੋਈ ਖਿਆਲ ਨਹੀਂ ਪੈਦਾ ਹੋਣ ਦੇਣਾ। ਰਾਜਾ ਸਮਝਦਾਰ ਸੀਗਾ, ਸਮਝ ਗਿਆ ਕਿ ਮੇਰੇ ਮਨ ਨਾਲ ਕੋਈ ਦਾਅਵਾ ਨਹੀਂ, ਵੀ ਇਹ ਦਾਅਵਾ ਥੋੜ੍ਹੀ ਕਰ ਦਾਂਗੇ ਵੀ ਮਨ 'ਚ ਕੋਈ ਫੁਰਨਾ ਨਹੀਂ ਆਇਆ, ਮਨ ਤਾਂ ਕਾਬੂ ਆਉਂਦਾ ਨਹੀਂ। ਸਮਝਣ ਦੀ ਦੇਰ ਸੀ ਤੇ ਫਿਰ ਜਦੋਂ ਗੱਲ ਸਾਰੀ ਆ ਗਈ ਸਮਝ, ਹੁਣ ਗਿਆਨ ਹੋ ਗਿਆ ਤੇ ਮਨ ਰੁਕ ਗਿਆ। ਇੱਧਰੋਂ ਖਿਆਲ ਬੰਦ ਹੋਇਆ, ਅਸ਼ਟਾਵਕਰ ਨੇ ਆਪਣੀ ਤਵੱਜੋ ਦੇ ਦਿੱਤੀ, ਰੂਹ ਅੰਦਰ ਤੁਰ ਪਈ। ਇਹ ਰੂਹਾਨੀ ਮੰਜ਼ਲਾਂ ਦੀ ਸੈਰ ਤੇ ਨਾਮ ਦੀ ਲੱਜਤ ਲੈਣ ਲੱਗ ਪਈ ਸੰਗਤ ਜੀ। ਅਸ਼ਟਾਵਕਰ ਨੇ ਰਿਖੀਆਂ ਨੂੰ ਕਿਹਾ, ਇਹਨਾਂ ਨੂੰ ਬੁਲਾਓ, ਹੁਣ ਬੋਲੇ ਕੌਣ? ਰਿਖੀ ਨੇ ਜਿਤਨੀ ਦੇਰ ਠੀਕ ਸਮਝਿਆ, ਰਾਜੇ ਨੂੰ ਅੰਦਰ ਲੱਜਤ ਲੈਣ ਦਿੱਤੀ। ਆਖਰ ਖਿਆਲ ਹੇਠਾਂ ਲਿਆਂਦਾ। ਰਾਜੇ ਦੀ ਤਾਂ ਸਮਾਧੀ ਲੱਗ ਗਈ। ਰਾਜੇ ਨੇ ਜਦੋਂ ਅੱਖਾਂ ਖੋਲ੍ਹੀਆਂ, ਪੁੱਛਿਆ ਕਿ ਗਿਆਨ ਹੋ ਗਿਆ? ਰਾਜੇ ਨੇ ਕਿਹਾ ਜੀ ਹੋ ਗਿਆ। ਰਿਖੀ ਨੇ ਕਿਹਾ ਕਿ ਕੋਈ ਸ਼ੱਕ ਆ ਤਾਂ ਦੱਸ ਦਿਓ। ਕਹਿੰਦੇ ਜੀ ਕੋਈ ਸ਼ੱਕ ਨਹੀਂ। ਰਿਖੀ ਨੇ ਕਿਹਾ, ਇਹ ਤਨ ਮਨ ਧਨ ਮੈਂ ਤੈਨੂੰ ਬਤੌਰ ਪ੍ਰਸ਼ਾਦ ਦੇ ਰੂਪ ਵਿੱਚ ਵਾਪਸ ਦਿੰਨਾ, ਪਰ ਆਪਣਾ ਨਾ ਸਮਝੀ, ਰਾਜ ਵੀ ਕਰ ਭਜਨ ਵੀ ਕਰ। ਤੇ ਇਹੋ ਤਾਂ ਗੁਰੂ ਮਹਾਰਾਜ ਜੀ ਕਹਿੰਦੇ ਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸੰਗਤ ਜੀ ਦੇਖੋ, ਇਹ ਜਿਹੜਾ ਰਾਜਾ ਜਨਕ ਹੈ, ਇਹਦਾ ਜ਼ਿਕਰ ਸਤਿਗੁਰੂ ਦੀ ਬਾਣੀ ਵਿੱਚ ਵੀ ਆਇਆ ਹੈ। ਭਾਈ ਗੁਰਦਾਸ ਜੀ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ ਹੈ। ਉਹ ਇਸ ਕਰਕੇ ਕਿਉਂਕਿ ਇਹ ਰਾਜੇ ਵੀ ਆ ਤੇ ਭਗਤ ਵੀ ਆ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ। ਜਮਪੁਰ ਗਿਆ ਪੁਕਾਰ ਸੁਣ ਬਿਲ ਲਾਵਣ ਜੀ ਨਰਕ ਨਿਵਾਸੀ। ਜਦੋਂ ਜਮਾਂ ਦੀ ਪੁਰੀ ਵਿੱਚ ਗਏ ਆ ਰਾਜਾ ਜਨਕ ਜੀ, ਦੇਖਿਆ ਕੀ ਦੇਖਿਆ? ਨਰਕ ਦੇ ਰਹਿਣ ਵਾਲੇ ਲੋਕਾਂ ਦਾ ਹਾਲ, ਹਾਏ ਹਾਏ ਕਰਦੇ ਪਏ ਆ।
ਧਰਮਰਾਜ ਨੂੰ ਬਚਨ ਕੀਤਾ ਸੀ, ਇਹਨਾਂ ਨੂੰ ਨਰਕ ਦੀ ਕੈਦ ਵਿੱਚੋਂ ਕੱਢ ਦੇ। ਧਰਮ ਰਾਜਾ ਕਹਿਣ ਲੱਗਾ, ਮੈਂ ਤਾਂ ਰੱਬ ਦਾ ਦਾਸ ਹਾਂ, ਜਿਵੇਂ ਰੱਬ ਮੈਨੂੰ ਕਹਿੰਦਾ ਭੈੜੇ ਕਰਮਾਂ ਵਾਲਿਆਂ ਨੂੰ ਮੈਂ ਸਜ਼ਾ ਦਿੰਨਾ। ਕਰੇ ਬੇਨਤੀ ਧਰਮ ਰਾਏ ਹੋਂ ਸੇਵਕ ਠਾਕੁਰ ਅਬਿਨਾਸੀ। ਧਰਮ ਰਾਜੇ ਨੇ ਬੇਨਤੀ ਕੀਤੀ ਆ। ਇਸ ਕਰਕੇ ਰਾਜੇ ਜਨਕ ਨੇ ਆਖਿਆ, ਇੱਕ ਪਾਸੇ ਨਾਮ, ਜਿਹੜਾ ਨਾਮ ਜਪਿਆ ਉਹਦਾ ਮਹਾਤਮ ਰੱਖ ਦਿੰਨਾ ਤੇ ਉਹਨੂੰ ਪਾਪਾਂ ਨਾਲ ਤੋਲ ਦਿਓ। ਹੁਣ ਪਾਪਾਂ ਦੇ ਨਾਲ ਜਦੋਂ ਤੋਲਿਆ, ਨਾਮ ਵੱਟੇ ਦੀ ਚੌਥਾਈ ਦੇ ਬਰਾਬਰ ਵੀ ਪਾਪ ਨਹੀਂ ਸੀ ਪੂਰੇ ਹੋਏ। ਪਾ ਸੰਗ ਪਾਪ ਨਾ ਪੁੱਜਣੀ, ਗੁਰਮੁਖ ਨਾਉ ਤੁਲ ਨਾ ਤੋਲਾਸੀ। ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ। ਨਰਕਾਂ ਤੋਂ ਆਜ਼ਾਦ ਕਰਵਾਇਆ ਲੋਕਾਂ ਨੂੰ, ਜੀ ਜੰਤ ਸਾਰੇ ਆਜ਼ਾਦ ਕਰਵਾ ਦਿੱਤੇ, ਨਰਕ ਹੀ ਖਾਲੀ ਕਰਵਾ ਦਿੱਤੇ ਰਾਜੇ ਜਨਕ ਦੇ ਪ੍ਰਤਾਪ ਨੇ, ਉਹਦੀ ਬੰਦਗੀ ਨੇ। ਸੋ ਕਹਿਣ ਦਾ ਭਾਵ ਇਹ ਆ, ਮੁਕਤ ਜੁਗਤ ਨਾਵੈ ਦੀ ਦਾਸੀ। ਮੁਕਤੀ ਤੇ ਜੁਗਤੀ ਇਹ ਨਾਮ ਦੀਆਂ ਦਾਸੀਆਂ ਨੇ। ਇਹ ਰਾਜੇ ਜਨਕ ਦੀ ਕਥਾ ਬੜੀ ਸੁੰਦਰ ਹੈ। ਸਾਧ ਸੰਗਤ ਜੀ, ਇਤਨਾ ਤਰਸ ਆ ਗਿਆ ਪਾਪੀਆਂ ਨੂੰ ਦੇਖ ਕੇ। ਸੋ ਇਹ ਜਿਹੜੇ ਗੁਰਮੁਖ ਹੁੰਦੀਆਂ ਰੂਹਾਂ ਹੁੰਦੀਆਂ, ਇਹ ਨਾ ਰਾਜ ਭਾਗ ਦੇ ਵਿੱਚ ਵੀ ਉਦਾਸੀਨ, ਇਹਨਾਂ ਦੇ ਅੰਦਰ ਉਹ ਮੱਤ ਰਹਿੰਦੀ ਆ, ਕਿਸੇ ਚੀਜ਼ ਨੂੰ ਦੇਖ ਕੇ ਹੰਕਾਰ ਨਹੀਂ ਕਰਦੇ। ਸੋ ਨਾਮ ਦਾ ਛਿੱਟਾ ਦਿੱਤਾ ਇਹਨਾਂ ਨੇ, ਬ੍ਰਹਮ ਗਿਆਨ ਹੋ ਗਿਆ। ਨਾਮ ਜਪਣ ਵਾਲਾ ਨਰਕ 'ਚ ਨਹੀਂ ਰਹਿ ਸਕਦਾ, ਆਪੇ ਹੀ ਉਹਨਾਂ ਦੀ ਬੰਦ ਖਲਾਸੀ ਹੋ ਗਈ। ਸਿਧਾਂਤ ਕੀ ਨਿਕਲਿਆ? ਇਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਸੰਗਤ ਜੀ, ਇਹ ਜਿਹੜਾ ਮਾਰਗ ਆ ਤੇ ਇਹਦੇ ਪੈਂਡੇ ਕੌਣ ਗਿਣੇ? ਗਿਣੇ ਨਹੀਂ ਜਾ ਸਕਦੇ। ਲੰਮਾ ਸਫ਼ਰ ਆ, ਰੱਬ ਦਾ ਨਾਮ ਜਿਹੜਾ ਹੈ ਲੈਣ ਦੇ ਨਾਲ ਹੀ ਮੁਕਤੀ ਹੋਣੀ ਆ। ਜੇ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਰੱਬ ਦੇ ਨਾਮ ਦਾ ਹੀ ਚਾਨਣ ਆ। ਜਹਾ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਨਾਮ ਹੀ ਤੇਰਾ ਸੱਚਾ ਸਾਥੀ ਹੈ ਭਾਈ, ਨਾਮ ਨੇ ਨਾਲ ਨਿਭਣਾ। ਤਾਂ ਇਸ ਕਰਕੇ ਰਾਜੇ ਨੂੰ ਫਿਰ ਜਨਕ ਨੂੰ ਗਿਆਨ ਹੋ ਗਿਆ ਕਿ ਮਨ ਦੀ ਸਾਰੀ ਖੇਡ ਹੁੰਦੀ ਆ। ਗਿਆਨ ਹੋ ਗਿਆ ਭਾਈ ਕਿ ਸਾਨੂੰ ਆਪਣਾ ਤਨ ਵੀ, ਆਪਣਾ ਮਨ ਵੀ, ਆਪਣਾ ਧਨ ਵੀ ਗੁਰੂ ਨੂੰ ਦੇ ਕੇ, ਗੁਰੂ ਨੂੰ ਸੌਂਪ ਕੇ ਬੰਦਗੀ ਕਰਨੀ ਚਾਹੀਦੀ ਆ। ਮਨੁੱਖਾ ਜਨਮ ਦਾ ਇਹੀ ਲਾਭ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਆਪ ਜੀ ਨੇ ਬੜੇ ਤਹੱਮਲ, ਬੜੇ ਪ੍ਰੇਮ ਦੇ ਨਾਲ ਇਹ ਪਾਵਨ ਕਥਾ ਸਰਵਣ ਕੀਤੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਗੁਰੂ ਮਹਾਰਾਜ ਕਿਰਪਾ ਕਰਨ। ਬਾਣੀ, ਇਹ ਬਾਣੀ ਦਾ ਇੱਕ ਇੱਕ ਅੱਖਰ ਸਾਡੇ ਹਿਰਦਿਆਂ 'ਚ ਵਸੇ ਜੀ, ਸਾਡੀ ਵੀ ਜ਼ਿੰਦਗੀ ਬਦਲੇ, ਇਹੀ ਅਰਦਾਸ ਆ ਮਾਲਕ ਅੱਗੇ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।